ਵਿੱਚ ਤੁਰਿਆ ਨਹੀਂ ਜਾਂਦਾ। ਹੈਂ?
ਤੁਰਦੀ ਆ ਮੈਂ।
ਹੈਂ?
ਤੁਰਦੀ ਆ।
ਡਿੱਗ ਜਾਨੀ ਏ?
ਨਹੀਂ।
ਹੈਂ? ਫੁੱਲ ਵੱਡੇ ਹੋ ਗਏ, ਤੂੰ ਛੋਟੀ ਹੋ ਗਈ ਹੈ ਨਾ? ਛੋਟੇ ਨਾ ਤੋੜ, ਫਿਰ ਮੋਟੇ ਮੋਟੇ ਤੋੜ। ਇਹ ਛੋਟਾ ਹੈ ਫੁੱਲ ਪੁੱਤੂ, ਮੋਟੇ ਮੋਟੇ ਤੋੜ।
ਐਵੇਂ ਦੇ। ਆਪ ਤੇ ਮੋਟਾ।
ਹਾਂ, ਏਡੇ ਏਡੇ, ਹਾਂ, ਇਹ ਮੋਟੇ ਤੋੜ। ਆਪ ਜਿੱਡੇ ਆ ਤੋੜਦੀ ਹੈ।
ਨਿੱਕੀ ਜਿਹੀ ਮਾਨੋ ਆਈ ਸੀ ਮੇਰੇ ਕੋਲ।
ਹੈਂ?
ਨਿੱਕੀ ਜਿਹੀ ਮਾਨੋ ਆਈ ਸੀ ਮੇਰੇ।
ਹਾਂ, ਵੱਡੇ ਤੋੜ, ਹਾਂ, ਵੱਡੇ ਡਿੱਗ ਚੱਲੇ।
ਇੱਥੇ ਵੀ ਡਿੱਗ ਗਈ ਸਾਂ।
ਵੱਡੇ ਵੱਡੇ ਤੋੜ, ਠੀਕ ਹੈ। ਉਹ ਵੀ ਤੇਰੇ ਪਿੱਛੇ ਛੱਡ ਆਈ ਹੈ, ਉਹ ਵੇਖੀ।
ਇਹ ਵੀ।
ਉਹ ਪਿੱਛੇ ਛੱਡ ਆਈ, ਕਿੰਨੇ ਮੋਟੇ ਫੁੱਲ। ਆਵੇ ਤੇਰੇ ਹੱਥ ਅੱਗੇ, ਆਵੇ, ਆਵੇ। ਹੋਰ?
ਆ ਸਨਫਲਾਵਰ ਰਹਿਣ ਦੋ, ਇਹ ਵੱਡੇ ਹੋ ਜਾਣਗੇ।
ਨਹੀਂ ਨਹੀਂ, ਸਭ ਵੱਡੇ ਹੋ ਗਏ ਨੇ। ਤੋੜੋ, ਤੋੜੋ, ਤੋੜੋ। ਛੋਟਾ ਨਹੀਂ ਤੋੜਨਾ, ਵੱਡਾ ਤੋੜਨਾ, ਠੀਕ ਹੈ? ਹਾਂਜੀ।
ਮੈਂ ਨਾ ਇਹ ਤੋੜਨ ਲੱਗੀ ਸਾਂ।
ਨਾ, ਵੱਡਾ ਤੋੜਨਾ।
ਔਰ ਤੂੰ ਤਾਂ ਅੱਗੇ ਫੁੱਲ ਦੀ ਮੈਂ ਤੇ ਮੈਂ ਫੁੱਲ ਪਾਦਾ, ਇਹ ਤੂੰ ਤੋੜ ਗਈ ਸੀ ਅੱਗੇ। ਇੱਥੇ ਮੈਂ ਦੂਰ ਆਦਾ।
ਲੋ ਜੀ, ਹੋ ਗਈ ਪੱਲੀਆਂ ਦੋ ਤਿਆਰ।
ਫੜਾਇਓ।
ਕਰਤੀ। ਲੈ, ਇੱਧਰ ਸਿੱਧੇ ਚੋਲ ਜਿਹਾ ਨਿਕਲ ਰਹੀਆਂ ਨੇ। ਬਣ ਗਏ ਪਿੰਨੇ? ਚਲ। ਆ ਕੇ ਮੀਂਹ, ਪਰਾਲੀ ਸਾਡੀ ਕਰ ਗਈ ਗਿੱਲੀ, Turhi ਫਿਰ ਨਹੀਂ ਬਣਨੀ 2-4 ਦਿਨ ਬਾਹਰ। ਹਾਂਜੀ, ਤੂੜੀ ਵਾਲਾ ਰੀਪਰ ਆ ਚੁੱਕਿਆ ਹੈ ਤੇ ਅੱਜ ਤੂੜੀ ਜਾਏਗੀ ਬਣ ਤੇ ਕੰਮ ਜਾਏਗਾ ਨਿਬੜ ਤੇ ਤੂੜੀ ਫਿਰ ਅੰਦਰ ਪਾਉਣ ਵਾਲੀ ਰਹਿ ਜਾਏਗੀ, ਉਹ ਪੈ ਜਾਏਗੀ ਰਾਤ ਨੂੰ। ਬੰਦੇ ਸਾਨੂੰ ਮਿਲੇ ਨਹੀਂ ਤੇ ਆਂਹਦੇ ਨੇ ਰਾਤ ਨੂੰ ਪਾ ਦਿਆਂਗੇ, ਤੂੜੀ ਰੱਖ ਲਓ ਬਣਾ ਕੇ।
ਫਿਰ ਇਹਨੂੰ ਕਿਵੇਂ ਕਰੀਏ ਹੁਣ? ਬੰਦ ਕਰ। ਸਟਾਰਟ ਨਹੀਂ ਹੋਣਾ ਫਿਰ। ਟਰਾਲੀ ਕੱਢ ਕੇ ਇਹਨੂੰ ਕਿਤੇ ਕਿਵੇਂ ਬੰਦ ਕਰਾ।
ਟਰਾਲੀ ਕੱਢ ਕੇ ਨਾ ਟਰੈਕਟਰ ਉੱਥੇ ਖਲਾਰ ਦੇ।
ਹਾਂ, ਟਰਾਲੀ ਕੱਢ ਦੂੰਗਾ।
ਟਰਾਲੀ ਕੱਢ
ਇੱਧਰ ਕਰ ਦੇ।
ਕੱਢ ਦੇ ਉੱਥੇ ਹੀ।
ਟਰੈਕਟਰ ਸਾਡੇ ਦੀ ਬੈਟਰੀ ਡਾਊਨ ਹੈ ਥੋੜ੍ਹੀ, ਸਟਾਰਟ ਨਹੀਂ ਹੁੰਦਾ ਸਲਫ ਨਾਲ, ਧੱਕਾ ਲਾਉਣਾ ਪੈਂਦਾ। ਤੇ ਟਰਾਲੀ ਇੱਥੇ ਖੋਲ੍ਹ ਕੇ ਕੱਢ ਦਿੰਦੇ ਇੱਥੇ ਤੇ ਟਰੈਕਟਰ ਲਾ ਦਿੰਦੇ ਉੱਥੇ ਮੜੀ ਰੇੜ 'ਚ। ਤੇ ਇੱਥੇ ਹੀ ਖਿਲਾਰ ਦੇ, ਭਾਵੇਂ ਇੱਥੇ ਹੀ ਖਿਲਾਰ ਦੇ। ਅੱਛਾ, ਇੱਥੇ ਮੁੜੇ ਇੱਥੇ ਹੀ ਕੱਢ ਦੇ।
ਮੇਰੇ ਕੋਲ ਮੁੜਨ ਵਾਲੇ ਟਰੈਕਟਰ ਵਿੱਚ ਆਏਗੀ ਟਰਾਲੀ।
ਹੋਰ ਲਓ ਜੀ, ਚੱਲ ਪਿਆ ਕੰਮ। ਕਰਦੇ ਥੱਲੇ।
ਥੋੜੀ ਥੱਲੇ ਕਰਕੇ ਲਿਫਟ। ਚਲੋ ਚਲੋ, ਇਹ ਜਿਹੜੀ ਚੱਕਰ ਲੱਗੀ ਏ।
ਹਾਂ, ਇਹਦਾ ਕਲੱਚ ਢਿੱਲਾ ਹੈ ਕਿ ਕਿਉਂ ਨਾ ਛਾਲ ਮਾਰਦਾ ਹੈ?
ਟਰੈਕਟਰ ਦਾ ਕੰਮ ਹੋਣਾ। ਰੇੜ ਤੇ ਖਿਲਾਰਾ ਵਾ।
ਹੈਂ?
ਰੇੜ ਤੇ ਖਿਲਾਰਦਾ।
ਹਾਂ, ਹੋਰ ਉੱਥੇ ਖਿਲਾ ਰਿਆ।
ਇਧਰੋਂ ਨਹੀਂ ਹੈਗੇ ਥਾਂ ਲੰਘਾ।
ਇੱਧਰ ਜਗ੍ਹਾ ਹੈ ਨਹੀਂ।
ਉੱਥੇ ਉਹ ਉੱਥੇ ਜਿੱਥੋਂ ਲਾਂਘਾ ਉੱਤੇ ਨੂੰ ਚੜਨ ਨੂੰ ਪਈ ਤੇ ਉੱਥੇ ਲਾ।
ਕੀ ਆਂਦੇ ਨੇ ਉਹ? ਨਹੀਂ ਆਂਦੇ ਨੇ ਲੱਗਦੇ।
ਕਿਵੇਂ?
ਉਹ ਭਈਏ।
ਭਈਏ ਤੇ ਫਿਰ ਉਹਨਾਂ ਦੀ ਮਸ਼ੀਨ ਤੇ ਪੱਕੇ ਨੇ, ਉਹਨਾਂ ਨੇ ਸੱਦੇ ਨੇ ਬਾਹਰੋਂ।
ਨਹੀਂ, ਉਹਨੂੰ ਕਹਿ ਜਿੰਨਾ ਚਿਰ ਮੁੱਕ ਜਾਂਦੀ ਤੂੜੀ ਤੇ ਇੱਧਰ ਪਾ ਦਿਆ ਕਰੋ।
ਸਾਲ ਲੱਗਦੇ ਨੇ
ਹੈ ਨਹੀਂ ਪਾਉਂਦੇ।
ਪੁੱਛ ਲੈਨੇ ਆ ਬਾਕੀ ਇੱਕ ਵਾਰੀ।
ਇੱਕ ਟਰਾਲੀ ਬਣ ਚੁੱਕੀ ਹੈ। ਤੇ ਹੋਈ ਨਾ ਪ੍ਰੈਸ, ਉਹ ਪ੍ਰੈਸ਼ਰ ਮਾਰਦਾ ਹੈ ਨਾ, ਫਿਰ ਖੁੱਲਦਾ। ਚੱਲ ਵੀ ਚੱਲ, ਠੀਕ ਹੈ, ਇੱਥੇ ਹੀ ਹੈ ਨਾ।
ਤਾਂ ਬੜੇ ਸੌਖੇ ਕੰਮ ਹੋ ਗਏ ਨੇ, ਟਰੈਕਟਰ ਹੀ ਲਾ ਦਿੰਦਾ ਥੱਲੇ ਕਿ ਨਹੀਂ, ਲਿਫਟ ਨਾਲ ਹੀ ਕੰਮ ਬਣ ਜਾਂਦਾ ਹੁਣ ਤੇ। ਪਹਿਲਾਂ ਹੱਥਾਂ ਨਾਲ ਲਾਣੀ ਪੈਂਦੀ ਵੀ ਹੁੰਦੀ ਸੀ।
ਭਈਆ ਕਹਿੰਦਾ ਸਵੇਰੇ ਕਰ ਦਿਓ ਜੇ ਫੋਨ 7 ਵਜੇ।
ਅੱਛਾ।
ਕਹਿੰਦਾ ਆ ਜਾਵਾਂਗੇ, ਦੱਸ ਦਾਂਗੇ। ਕਹਿੰਦਾ ਆ ਜਾਵਾਂਗੇ ਨਹੀਂ, ਕਹਿੰਦਾ ਦੱਸ ਦਾਂਗੇ ਫਿਰ।
ਬਸ। ਲੋ ਜੀ, ਤੂੜੀ ਬਣਦੀ ਬਣਦੀ ਤੇ ਮਸ਼ੀਨ ਹੋ ਗਈ ਖਰਾਬ 6 ਕੁ ਵਜੇ, 6:30 ਵਜੇ। ਤੇ ਉਹ ਆਂਹਦਾ ਮੈਂ ਵੈਲਡ ਕਰਵਾ ਲਿਆਵਾਂ, ਆ ਕੇ ਬਣਾ ਦਿਆਂਗਾ। ਉਹ ਅਜੇ ਕੰਮ ਬਣਿਆ ਨਹੀਂ। ਤੇ ਫੋਨ ਆਇਆ, ਆਂਹਦਾ ਵੀ ਸਵੇਰੇ ਆਵਾਂਗਾ, ਅੰਦਰ ਲਾ ਦਿਓ ਟਰਾਲੀਆਂ, ਘਰ ਲੈ ਜਾਓ। ਟਰਾਲੀਆਂ ਲੈ ਕੇ ਜਾ ਰਹੇ ਆ। ਟਰਾਲੀ ਉਹ ਖੜ੍ਹੀ ਹੈ, ਖਿਲਾਰ ਦੇਣਾ, ਸਵੇਰੇ ਬਣਾਏਗਾ। ਚੱਲ ਵੀ, ਮਸ਼ੀਨ ਵਾਲਾ ਆ ਚੁੱਕਿਆ ਹੈ ਤੇ ਤੂੜੀ ਸਾਡੀ ਅੱਜ ਬਣ ਜਾਏਗੀ। ਆਸ ਪੂਰੀ ਹੈ, ਮਸ਼ੀਨ ਹੁਣ ਨਹੀਂ ਖਰਾਬ ਕਰਦੀ। ਬਣਵਾ ਕੇ ਲਿਆਇਆ ਮਸ਼ੀਨ, ਵੈਲਡ ਵੁਲਡ ਕਰਵਾ ਕੇ ਲਿਆਇਆ ਬੈਰਿੰਗ ਉਹਦੇ। ਕੱਲ੍ਹ ਦੋ ਵਾਰੀ ਖਰਾਬ ਹੋ ਗਈ ਚੱਲਦੀ ਚੱਲਦੀ। ਤੇ ਪੰਜ ਛੇ ਟਰਾਲੀਆਂ ਬਣੀਆਂ ਹਨ ਤੇ ਪੰਜ ਛੇ ਟਰਾਲੀਆਂ ਰਹਿੰਦੀਆਂ ਨੇ ਸਾਡੀਆਂ। ਭਈਏ ਆ ਗਏ ਨੇ ਤੂੜੀ ਪਾਉਣ ਵਾਸਤੇ। ਕੰਮ ਨਿਬੜਿਆ ਸਮਝੋ ਸਾਡਾ ਹੁਣ। ਚਾਰ ਚੁਫੇਰੇ ਤੂੜੀਆਂ ਬਣ ਗਈਆਂ ਲੋਕਾਂ ਦੀਆਂ।
ਤੇ ਅੱਜ ਨਿਬੜ ਜੂ ਕੰਮ, ਵਾਹਿਗੁਰੂ ਭਲੀ ਕਰੇ। ਭਈਏ ਵੀ ਮਿਲ ਗਏ ਨੇ ਅੱਜ ਤੇ ਤੂੜੀ ਪਾਉਣ ਵਾਸਤੇ। ਤੇ ਰੀਪਰ ਵੀ ਤਿਆਰ ਹੈ ਸਾਡਾ ਤੇ ਕੰਮ ਫਿਨਿਸ਼ ਕਰਕੇ ਛੱਡਾਂਗੇ ਅੱਜ ਸਾਰਾ, ਵਾਹਿਗੁਰੂ ਭਲੀ ਕਰੇ। ਆ ਚੱਕ ਦੇ ਫੱਟੇ ਅੱਜ, ਮੈਂ ਚੱਕ ਦੇ ਫੱਟੇ ਅੱਜ। ਕਿੱਲੇ ਦੀ ਬਣ ਚੁੱਕੀ ਹੈ ਤੇ 2 ਕਿੱਲਿਆਂ ਦੀ ਰਹਿ ਗਈ ਹੈ। ਤੇ 1.5 ਕਿੱਲਾ ਕੱਲ ਬਣ ਗਿਆ ਸੀ, ਪਰਾਂ 2.5 ਕਿੱਲੇ ਬਣ ਗਏ ਹਨ ਕੱਲ ਤੇ 2 ਰਹਿ ਗਏ ਨੇ। ਤੂੜੀ ਤੇ ਬਣ ਚੁੱਕੀ ਹੈ ਬਸ, ਆ ਲਾਸਟ ਟਰਾਲੀ ਰਹਿ ਗਈ ਇੱਕ, ਅੱਧੀ ਕੁ ਭਰੀਚੇਗੀ, ਥੋੜੀ ਰਹਿ ਗਿਆ ਥਾਂ। क्या बोलना,
वो बोल रहा है, बोलेगा क्यों बोलेगा वो?
की बोलेगा?
वीडियो बना रहा है।
ये ना जो एक पांड इधर गिरा था, इसको उधर गिरा ना इस कमरे में, फिर इधर छोड़ देना, ठीक। इधर वाला उधर वाला इधर घेर दिया था ना पहले, अभी ये वाला उधर घेर देना, एक पांड बराबर हो जाएगा,
हाँ। इधर उधर भी।
समझ गया?
इसको भर के इसमें फेंकना है, एक पंड बस।
एक पॉइंट किसमें?
इसमें।
इसमें ये वाले।
हाँ, वो फिर सारा इसी में फेंक देना। एक पंड इधर हो गया ना इसका, इधर गिरा गया पहले,
हाँ, पहले इधर गिरा दिया एक बार।
समझ गया ना? वो अभी साफ बराबर करना है, इधर घेरना है।
पीछे ना एक पंड, एक पंड।
हाँ।
ओहिमे दए देबै एक पंड बुझलियै।
हाँ।
ओहिमे दए देबै, हिसाब बराबर भए जेतै पूरा, तब ओहिमे दैत रहबै।
समझा दे इन्हूं, वो समझ गया बंदा, आप नहीं समझा?
हम भी समझ गया।
समझ गया, बस ठीक।
एक पंड उधर गिरा देंगे।
हाँ।
वो वाले में।
हाँ।
ठीक है।
हाँ, बस।
सब डालते रहेंगे इसमें।
हाँ, इसमें डालते रहेंगे, हाँ।
और है कि और लाएगा उधर?
नहीं, वो अलग है इधर, वो दूसरा है ना जो, वो इधर है, इधर नहीं आएगा अभी, और यही है जी।
बस यही है।
जी। चाय कितने बजे पिएगा?
अभी रहना तो थोड़ी देर के बाद पी।
बता देना, ठीक है? 1:30 बज गया, 2 बजे पी लेना, है नहीं?
हाँ, 2 बजे पी लेंगे।
ठीक है, ले उठा।
विभीषण ने ताना मारा हनुमान को।
हाँ हाँ।
हनुमान तो पता है ना, राम को प्रेमी था।
प्रेमी था। उसके रग रग में राम था ना।
हाँ।
ठीक है वो तो।
सीना चीर के दिखा दिया।
हाँ, अभी राम है जहाँ जहाँ बसे हैं राम।
देख, राम सीता है छाती में इधर।
हम्म।
ऐसे फाड़ दिया।
सही बात है। ਲੈ ਜੀ, ਬੰਦੇ ਲੱਗੇ ਨੇ ਤੂੜੀ ਸੁੱਟਣ ਤੇ ਕੰਮ ਸਾਡਾ ਬਸ ਤੂੜੀ ਦਾ ਨਿਬੜ ਗਿਆ ਤੇ ਅੱਗੋਂ ਫਿਰ ਮੁੰਜੀ ਲਾਉਣ ਨੂੰ ਹੋ ਜਾਂਗੇ ਤਿਆਰ, ਹਨਾ? ਜੀਰੀ ਲਗਾने के लिए। और 2 महीने ਹਜੇ लगेगा जीरी को। है भी बंदा तो ना और भी चाहिए था ना, जो उधर वाला तूड़ी है वो भी फेंकना है अंदर।
वो वाला?
हाँ।
हाँ, वो भी फेंक देंगे।
हाँ, वो भी फेंकना है।
वो कटा
हाँ, वो उसे नाल ही है, उसे नाल ही फेंकना है, वही कमरा है, तंगली के साथ हो जाएगा वो तो।
ਪੈਲੀ ਚ ਲਵਾ ਲਾ। ਉਧਰ ਆਪੇ ਦੂਰ ਪੈ ਗਿਆ ਇਹਨਾਂ ਨੂੰ।
हाँ, उधर से, हाँ भी चलो जी, चलो। ਇਹਨੂੰ ਹੋਰ ਨੀਵੀਂ ਕਰ ਲੈ ਪੌੜੀ, ਹਨਾ? अभी अड़ता है कि नहीं ਪੰਡ?
ਇਹ ਕਿੱਥੇ ਲੱਗ ਜਾਣੀ ਚਾਹੀਦੀ। ਉੱਠ ਨਾ ਜਾਏ ਭਾਰ ਤੇ ਬਚਾਉਣ ਲਈ।
ਇਹ ਤੇ ਭੈਣ ਚੋਦ ਦੋ ਜਣ ਤੇ ਕੀ ਕਰਨਾ?
तुम नहीं काम करता साथ में हैं? ओ भैया, नहीं करेगा। लाइट जग रहा है आप। ठीक है। लाइट लगाएं यहाँ पर लाइट। हाँ, जरूरत नहीं लाइट का।
हाँ। अभी दर्द नहीं।
काम तो बढ़िया खींचता है आप, हैं?
हाँ जी।
काम तो बढ़िया करते हैं आप, है ना? रूह से करते हैं तो काम बढ़िया करते हैं आप।
कौन?
आप लोग बढ़िया काम करते हैं मैं, हाँ।
बढ़िया काम करता है जी।
और पर जब रूह से करते हैं तभी, कभी रूह से नहीं करते आप, है ना? दोपहरे।
दोपहर से करता न तो ये भी हो जाते।
हैं?
जब से लगा है ये कब का हो जाते।
हाँ। और चलो कोई बात नहीं। ਲੋ ਜੀ, ਤੂੜੀ ਸਾਡੀ ਹਜੇ ਵਿੱਚੋਂ ਹਟ ਗਏ ਸਨ, ਭਰਾ ਟੁਰ ਗਏ ਹਨ ਪਾਣ ਤੂੜੀ ਗੁਆਂਢੀਆਂ ਦੀ, ਚਾਚੇ ਕੀ, ਉਹਨਾਂ ਦੀ ਰਾਹ ਅੱਗੇ ਸੀ ਤੇ ਉਧਰ ਨਿਬੇੜ ਕੇ ਹੁਣ ਇੱਧਰ ਆਏ ਨੇ। ठीक है, ठीक है, बढ़िया। लाइट लगाएं कि जरूरत नहीं है? पहले ही हो जाएगा लाइट से, हैं? सारा डल जाएगा। ਅੱਛਾ, ਵਧੀਆ ਫਿਰ ਤਾਂ। ਅੱਜ ਕੰਮ ਕਰਨ ਦੇ ਮੂਡ 'ਚ ਲੱਗਦੇ ਹੋ, ਹਨਾ ਕਿ ਨਹੀਂ? ਹਾਂ, ਠੀਕ ਹੈ ਸਭ। ਬੰਦਾ ਕਮ ਆਇਆ ਹਨਾ ਦੂਸਰਾ। अच्छा, चाय पी लिया? थोड़ी रह गया काम, है ना? घंटे में हो जाएगा? घंटे में हो जाएगा। ਠੀਕ ਹੈ ਜੀ। ਬੰਦੇ ਆ ਗਏ ਨੇ ਸਵੇਰੇ ਹੀ, ਰਹਿ ਗਿਆ ਸੀ ਕੰਮ। ਤੂੜੀ ਹੁਣ ਪਾ ਦੇਣਗੇ ਅੱਜ, ਨਿਬੜ ਜਾਏਗਾ ਇਹ ਵੀ ਤੂੜੀ ਵਾਲਾ ਵੀ। ਚਲੋ ਜੀ, ਉਧਰ ਅੱਗੇ ਨਾ ਦਰਵਾਜ਼ਾ ਲਾ ਦਿਆ ਜਦੋਂ ਉਧਰ ਤੂੜੀ ਜ਼ਿਆਦੇ ਹੋ ਗਈ, ਠੀਕ ਹੈ? दरवाज़ा पड़ा वहाँ पर। ਜੀ। ਭਰ ਗਿਆ ਕੋਠਾ ਸਾਡਾ ਤੇ ਤੂੜੀ ਨਾਲ।
ਹੋ ਗਿਆ, ਇੱਧਰ ਦੀ ਉੱਪਰ ਹੀ ਆ ਚੜਿਆ। ਹੁਣ ਇੱਧਰ ਤੂੜੀ ਲਾ ਦੇ ਸਾਰੇ, ਪਿੱਛੇ ਨਹੀਂ ਡਿੱਗੇਗਾ ਫਿਰ। ਚੱਲ
जी हमारा चप्पल खड़ा गया,
ਹੈਂ, ਚੱਪਲ ਕੋ ਬਾਹਰ ਫੇਕ ਦੇ, ਚੱਪਲ ਪੈ ਰਹਿ ਗਈ ਹੈ ਬਈ ਇਹਦੀ ਵਿੱਚ। ਲਤਾੜ ਦੇਣਾ ਉਸਕੋ ਹੈ,
ਵੀਡੀਓ।
ਉੱਪਰ ਸੇ ਨੀਚੇ ਪਾ ਦੇਣਾ, ਫਿਰ ਉੱਤੇ ਉਹ ਛੱਤ ਪਾਏਗਾ ਨਾ, ਅੱਛੀ ਤਰ੍ਹਾਂ ਇਕੱਠੀ ਕਰ ਲੈਣਾ, ਠੀਕ ਹੈ। ਹੋ ਗਿਆ ਕੰਮ ਹਨਾ, ਨਿਬੜ ਗਿਆ। ਚੱਲ Turhi ਸਾਂਭੀ ਗਈ।
थोड़ी गया आइए कहो बनले आज तो देख ले लेकिन लीजिए उसको।